ਵੀ ਲੜਕਾ ਜਾਂ ਲੜਕੀ ਪਿੰਡ ਵਿੱਚ ਵਿਆਹ ਕਰਨਗੇ, ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਜੇਕਰ ਕਿਸੇ ਵਿੱਚ ਲੜਕੇ ਜਾਂ ਲੜਕੀ ਦਾ ਮਾਪਿਆਂ ਦੀ ਸਹਿਮਤੀ ਦਾ ਜ਼ਿਕਰ ਆਉਂਦਾ ਹੈ ਤਾਂ ਉਕਤ ਲੜਕੇ ਦੇ ਲੜਕੀ ਦੇ ਮਾਪਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ ਅਤੇ ਕੋਈ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਇਹਨਾਂ ਨੂੰ ਨਾ ਕਿ ਸਾਈਨ ਕਰਕੇ ਦੇਵੇਗਾ ਤੇ ਨਾ ਹੀ ਇਹਨਾਂ ਦੀ ਕੋਈ ਗਵਾਹੀ ਦੇਵੇਗਾ। ਪੂਰਾ ਪਿੰਡ ਦੋਸ਼ੀ ਪਰਿਵਾਰਾਂ ਦਾ ਸਮਾਜਿਕ ਬਾਈਕਾਟ ਕਰੇਗਾ।
ਪੰਚਾਇਤ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ। ਫਰਮਾਨ ਹੈ ਕਿ ਇੱਕੋ ਪਿੰਡ 'ਚ ਜੋ ਮੁੰਡਾ ਕੁੜੀ ਹੈ ਵਿਆਹ ਨਹੀਂ ਕਰਵਾ ਸਕਣਗੇ, ਜੇ ਕਰਵਾਉਂਦੇ ਨੇ ਤਾਂ ਉਹਨਾਂ ਦਾ ਸਮਾਜਿਕ ਬਾਈਕਾਟ ਹੋਵੇਗਾ। ਪਿੰਡ ਦੇ ਹੀ ਲੜਕੇ ਲੜਕੀਆਂ ਨਾਲ ਵਿਆਹ ਕਰਵਾਉਣ ਦੇ ਖਿਲਾਫ ਮਤਾ ਪਾਸ ਕੀਤਾ ਗਿਆ ਹੈ। ਵਿਆਹ ਕਰਵਾਉਣ ਵਾਲਿਆਂ ਨੂੰ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ। ਲੜਕਾ ਲੜਕੀ ਨਾਲ ਮਿਲਣ ਵਰਤਣ ਵਾਲਿਆਂ ਤੇ ਵੀ ਜੋ ਹੈ ਕਾਰਵਾਈ ਹੋਵੇਗੀ ਤੇ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ।
ਅਤੇ ਪੰਚਾਇਤ ਦੇ ਪਿੰਡ ਵਿੱਚ ਹੀ ਹੋ ਰਹੇ ਵਿਆਹ ਦੇ ਖਿਲਾਫ ਸਖਤੀ ਵਰਤਣ ਦਾ ਫੈਸਲਾ ਕੀਤਾ ਹੈ।
ਜ਼ਾਹਰ ਤੌਰ ਤੇ ਪਹਿਲਾਂ ਵੀ ਕਈ ਪਿੰਡਾਂ 'ਚ ਅਜਿਹੇ ਮਤੇ ਪਾਏ ਜਾ ਚੁੱਕੇ ਨੇ ਜਿਸ 'ਚ ਕਿ ਪਿੰਡ ਦੇ ਹੀ ਮੁੰਡਾ ਕੁੜੀ ਦੇ ਵਿਆਹ ਕਰਵਾਉਣ ਤੇ ਜ਼ਾਹਰ ਤੌਰ ਤੇ ਸਿੱਧੀ ਰੋਕ ਲਗਾਈ ਜਾਂਦੀ ਹੈ।
ਪਿੰਡ ਦੇ ਵਿੱਚ ਹੋ ਰਹੇ ਵਿਆਹਾਂ ਕਰਕੇ ਜਿੱਥੇ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ, ਉੱਥੇ ਦੋਹਾਂ ਧਿਰਾਂ ਦੇ ਵਿਚਕਾਰ ਦੁਸ਼ਮਣੀ ਪੈ ਰਹੀ ਹੈ।
ਤਾਂ ਇਹ ਹੁਣ Ajnala ਦੇ ਪਿੰਡ ਧਾਰੀਵਾਲ ਕਲੇਰ ਹੈ, ਜਿੱਥੇ ਦੀ ਪੰਚਾਇਤ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ ਕਿ ਇੱਕੋ ਪਿੰਡ ਦੇ ਮੁੰਡਾ ਕੁੜੀ ਵਿਆਹ ਨਹੀਂ ਕਰਵਾ ਸਕਣਗੇ, ਜੇ ਕਰਵਾਉਂਦੇ ਨੇ ਤਾਂ ਸਮਾਜਿਕ ਬਾਈਕਾਟ ਹੋਵੇਗਾ।
ਜੋ ਵੀ ਲੜਕਾ ਜਾਂ ਲੜਕੀ ਪਿੰਡ ਵਿੱਚ ਵਿਆਹ ਕਰਨਗੇ, ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ।
ਜੋ ਉਹਨਾਂ ਨਾਲ ਮਿਲੇਗਾ ਵਰਤੇਗਾ ਉਸ ਦਾ ਵੀ ਬਾਈਕਾਟ ਕੀਤਾ ਜਾਵੇਗਾ ਤੇ ਜੋ ਮੁੰਡਾ ਕੁੜੀ ਨੇ ਜੋ ਵਿਆਹ ਜਿਨ੍ਹਾਂ ਨੇ ਕਰਵਾਇਆ ਹੋਵੇਗਾ ਉਹਨਾਂ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਵੇਗਾ।
ਜੇਕਰ ਕਿਸੇ ਵਿੱਚ ਲੜਕੇ ਜਾਂ ਲੜਕੀ ਦਾ ਮਾਪਿਆਂ ਦੀ ਸਹਿਮਤੀ ਦਾ ਜ਼ਿਕਰ ਆਉਂਦਾ ਹੈ ਤਾਂ ਉਕਤ ਲੜਕੇ ਦੇ ਲੜਕੀ ਦੇ ਮਾਪਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਤਾਂ ਕਈ ਪੰਚਾਇਤਾਂ ਕਿਹਾ ਜਾ ਸਕਦਾ ਹੈ ਪੰਜਾਬ ਦੀਆਂ ਪਿਛਲੇ ਦਿਨਾਂ 'ਚ ਵੀ ਅਜਿਹੇ ਮਤੇ ਪਾ ਚੁੱਕੀਆਂ ਨੇ ਕਿ ਜਿਸ ਦੇ ਵਿੱਚ ਇੱਕੋ ਪਿੰਡ ਦੇ ਮੁੰਡਾ ਕੁੜੀ ਦੇ ਵਿਆਹ ਕਰਵਾਉਣ ਤੇ ਰੋਕ ਲਗਾਈ ਜਾਂਦੀ ਹੈ। ਹਾਲਾਂਕਿ ਜ਼ਾਹਰ ਤੌਰ ਤੇ ਇਸ ਨੂੰ ਅਫੀਸ਼ੀਅਲ ਤਾਂ ਨਹੀਂ ਮੰਨਿਆ ਜਾ ਸਕਦਾ, ਪਰ ਪਿੰਡ ਦੀ ਪੰਚਾਇਤ ਵੱਲੋਂ ਇਹ ਮਤਾ ਪਾ ਦਿੱਤਾ ਜਾਂਦਾ ਹੈ ਪੂਰੇ ਪਿੰਡ ਦੀ ਸਹਿਮਤੀ ਦੇ ਨਾਲ।
ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ ਅਤੇ ਕੋਈ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਇਹਨਾਂ ਨੂੰ ਨਾ ਕਿ ਸਾਈਨ ਕਰਕੇ ਦੇਵੇਗਾ ਤੇ ਨਾ ਹੀ ਇਹਨਾਂ ਦੀ ਕੋਈ ਗਵਾਹੀ ਦੇਵੇਗਾ।
ਤਾਂ ਇਹ ਧਾਰੀਵਾਲ ਕਲੇਰ ਪਿੰਡ ਹੈ Ajnala ਦਾ, ਜਿੱਥੇ ਕਿ ਇਹ ਪੰਚਾਇਤ ਨੇ ਫਰਮਾਨ ਜਾਰੀ ਕੀਤਾ ਹੈ ਕਿ ਇੱਕੋ ਪਿੰਡ 'ਚ ਮੁੰਡਾ ਕੁੜੀ ਵਿਆਹ ਨਹੀਂ ਕਰਵਾਉਣਗੇ, ਉਸ ਨੂੰ ਮਨਜ਼ੂਰ ਨਹੀਂ ਕੀਤਾ ਜਾਵੇਗਾ। ਜੇ ਅਜਿਹਾ ਹੁੰਦਾ ਹੈ ਤਾਂ ਜ਼ਾਹਰ ਤੌਰ ਤੇ ਸਮਾਜਿਕ ਬਾਈਕਾਟ ਹੋਵੇਗਾ ਉਹਨਾਂ ਦੇ ਪਰਿਵਾਰ ਦਾ ਤੇ ਮੁੰਡਾ ਕੁੜੀ ਨੂੰ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ।
ਪੂਰਾ ਪਿੰਡ ਦੋਸ਼ੀ ਪਰਿਵਾਰਾਂ ਦਾ ਸਮਾਜਿਕ ਬਾਈਕਾਟ ਕਰੇਗਾ। ਸਮੂਹ ਨਗਰ ਨੂੰ ਬੇਨਤੀ ਹੈ, ਸਮੂਹ ਨਗਰ ਨੂੰ ਬੇਨਤੀ ਹੈ, ਜੋ ਕਿ ਆਪ ਸਭ ਨੂੰ ਪਤਾ ਪਿੰਡ ਧਾਰੀਵਾਲ ਕਲੇਰ ਦੀ ਪੰਚਾਇਤ ਨੇ ਜੋ ਮਤਾ ਪਾਇਆ ਹੈ, ਜੋ ਕੁਝ ਸਮੇਂ ਤੋਂ ਪਹਿਲਾਂ ਪਿੰਡ ਦੇ ਹੀ ਧੀਆਂ ਮੁੰਡੇ ਵਿਆਹ ਕਰਵਾ ਰਹੇ ਹਨ। ਸਮਾਂ ਪਾਇਆ ਹੈ ਕਿ ਅੱਜ ਸਮੂਹ ਪਿੰਡ ਧਾਰੀਵਾਲ ਕਲੇਰ ਦੀਆਂ ਸੰਗਤਾਂ ਤੇ ਮੋਹਤਬਾਰਾਂ ਅਤੇ ਪੰਚਾਇਤ ਦੇ ਪਿੰਡ ਵਿੱਚ ਹੀ ਹੋ ਰਹੇ ਵਿਆਹ ਦੇ ਖਿਲਾਫ ਸਖਤੀ ਵਰਤਣ ਦਾ ਫੈਸਲਾ ਕੀਤਾ ਹੈ। ਪਿੰਡ ਦੇ ਵਿੱਚ ਹੋ ਰਹੇ ਵਿਆਹਾਂ ਕਰਕੇ ਜਿੱਥੇ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ, ਉੱਥੇ ਦੋਹਾਂ ਧਿਰਾਂ ਦੇ ਵਿਚਕਾਰ ਦੁਸ਼ਮਣੀ ਪੈ ਰਹੀ ਹੈ। ਜੋ ਵੀ ਲੜਕਾ ਜਾਂ ਲੜਕੀ ਪਿੰਡ ਵਿੱਚ ਵਿਆਹ ਕਰਨਗੇ, ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਜੇਕਰ ਕਿਸੇ ਵਿੱਚ ਲੜਕੇ ਜਾਂ ਲੜਕੀ ਦਾ ਮਾਪਿਆਂ ਦੀ ਸਹਿਮਤੀ ਦਾ ਜ਼ਿਕਰ ਆਉਂਦਾ ਹੈ ਤਾਂ ਉਕਤ ਲੜਕੇ ਦੇ ਲੜਕੀ ਦੇ ਮਾਪਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ ਅਤੇ ਕੋਈ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਇਹਨਾਂ ਨੂੰ ਨਾ ਕਿ ਸਾਈਨ ਕਰਕੇ ਦੇਵੇਗਾ ਤੇ ਨਾ ਹੀ ਇਹਨਾਂ ਦੀ ਕੋਈ ਗਵਾਹੀ ਦੇਵੇਗਾ। ਪੂਰਾ ਪਿੰਡ ਦੋਸ਼ੀ ਪਰਿਵਾਰਾਂ ਦਾ ਸਮਾਜਿਕ ਬਾਈਕਾਟ ਕਰੇਗਾ।
ਕੀ ਅੱਜ ਮਤਾ ਪਾਸ ਹੋਇਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਲਾਲ ਸਿੰਘ, ਪਿੰਡ ਧਾਰੀਵਾਲ ਕਲੇਰ, ਮਹਾਂਪੁਰਖਾਂ ਘਰ ਦਾ ਸੇਵਕ ਹਾਂ। ਸਾਧ ਸੰਗਤ ਜੀ, ਸਾਰਿਆਂ ਨੂੰ ਬੇਨਤੀ, ਆਪ ਸਭ ਨੂੰ ਪਤਾ ਸਰ, ਬੇਨਤੀ ਹੈ ਕਿ ਸਾਡੇ ਨਗਰ ਦੇ ਵਿੱਚ ਸਾਡੇ ਹੀ ਪਿੰਡ ਦੀਆਂ ਧੀਆਂ ਪਿੰਡ ਦੇ ਮੁੰਡਿਆਂ ਨਾਲ ਵਿਆਹ ਕਰਵਾ ਰਹੀਆਂ ਹਨ, ਜੋ ਕਿ ਬੜੀ ਸ਼ਰਮਨਾਕ ਜਿਹੜੀ ਗੱਲ ਹੈ। ਆਉਣ ਵਾਲਾ ਸਮਾਂ ਪਹਿਲਾਂ ਇੱਕ ਹੋਇਆ, ਦੋ ਹੋਇਆ, ਤਿੰਨ, ਇੱਦਾਂ ਕੰਮ ਵੱਧਦਾ ਜਾਂਦਾ। ਵੇਖੋ ਵੇਖੀ ਉਹ ਬੂਹੇ ਦੇ ਅੱਗੇ ਨਿਕਲੇ ਤੇ ਬੂਹੇ ਅੱਗੇ ਸਹੁਰੇ ਤੇ ਬੂਹੇ ਅੱਗੇ ਪੇਕੇ, ਇਹ ਕੰਮ ਸ਼ੋਭਾ ਨਹੀਂ ਦਿੰਦਾ। ਇਹ ਕਰਕੇ ਸਾਡੇ ਨਗਰ ਦਾ ਬਹੁਤ ਮੰਦਾ ਹਾਲ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮ ਅਗਾਂਹ ਕਰੇਗਾ, ਜਿਨ੍ਹਾਂ ਨੇ ਵਿਆਹ ਕਰਵਾਏਗਾ, ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਜਿਹੜਾ ਹੁਣ ਅਗਾਂਹ ਕਰਵਾਏਗਾ ਉਹਦਾ ਮਾਂ ਪਿਓ ਨਹੀਂ ਪਿੰਡ ਵਿੱਚ ਰਹੇਗਾ, ਜਿਨ੍ਹਾਂ ਨੇ ਹੁਣ ਵਿਆਹ ਕਰਾਏ ਹਨ। ਤੇ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਨੌਜਵਾਨਾਂ ਨੂੰ, ਧੀਆਂ ਭੈਣਾਂ ਨੂੰ, ਨਗਰ ਦੀਆਂ ਨੂੰ, ਜਿੰਨੀਆਂ ਵੀ ਆ ਪੰਜਾਬ ਦੀਆਂ, ਕਿ ਆਪਣੀ ਪਿਤਾ ਦੀ ਪੱਗ ਵੱਲ ਵੇਖਿਆ ਕਰੋ, ਆਪਣੇ ਪਿਓ ਦੀ ਪੱਗ ਵੱਲ ਵੇਖਿਆ ਕਰੋ, ਪਰਿਵਾਰ ਦੀ ਜਿਹੜੀ ਇੱਜ਼ਤ ਹੁੰਦੀ ਏ, ਕਿਉਂਕਿ ਧੀਆਂ ਜੰਮਣ ਤੋਂ ਕਿਉਂ ਲੋਕ ਡਰਦੇ ਹਨ? ਇਸੇ ਕਰਕੇ ਡਰਦੇ ਹਨ ਕਿ ਸਾਡੀ ਪੱਗ ਨੂੰ ਦਾਗ ਲਾਵੇਗੀ। ਇਹ ਕਰਕੇ ਮੈਂ ਤੇ ਭੈਣਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਹਾਂ ਕਿ ਆਪਣੇ ਜਿਹੜੇ ਪਰਿਵਾਰ ਦੀ ਇੱਜ਼ਤ ਵੱਲ ਵੇਖਿਆ ਕਰੋ, ਕਿਉਂਕਿ ਜਿਹੜੇ ਤੁਹਾਡੇ ਪਿਓ ਹਨ, ਤੁਹਾਡੇ ਮਾਪੇ ਹਨ, ਤੁਹਾਡੇ ਕਰਕੇ ਪੰਚਾਇਤ ਵਿੱਚ ਬਹਿੰਦੇ ਜੇ, ਤੁਹਾਡੇ ਕਰਕੇ ਸਿਰ ਉੱਚਾ ਕਰਕੇ ਤੁਰਦੇ ਜੇ। ਇਹ ਇੱਜ਼ਤ ਹੈ ਤੁਹਾਡੇ ਹੱਥ ਵੱਸ ਸਾਰੀਆਂ ਭੈਣਾਂ ਦੇ। ਇਹ ਸੋਚ ਸਮਝ ਕੇ ਕਦਮ ਚੁੱਕਿਆ ਕਰੋ। ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਸਾਥ ਦਿਓ, ਕਿਉਂਕਿ ਇਹ ਕੰਮ ਬੜਾ ਵੱਧਦਾ ਜਾ ਰਿਹਾ ਹੈ। ਇੱਕ ਕੰਮ ਹੈ ਨਸ਼ੇ ਦਾ, ਜਿਹੜਾ ਸਾਡੇ ਪਿੰਡ ਵਿੱਚ ਨਸ਼ਾ ਵੀ ਬਹੁਤ ਵਿਕ ਰਿਹਾ ਹੈ, ਤੇ ਇਹ ਵੀ ਬੇਨਤੀ ਹੈ ਭਾਈ ਨਸ਼ੇ ਨੂੰ ਵੱਧ ਤੋਂ ਵੱਧ ਠੱਲ ਪਾਈ ਜਾਵੇ। ਜੋ ਪੰਜਾਬ ਸਰਕਾਰ ਹੈ ਨਾ, ਇਹ ਕਹਿੰਦੀ ਤਾਂ ਬੜਾ ਕੁਝ, ਪਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਭਾਈ ਸਖਤ ਜਿਹੜਾ ਕਦਮ ਲਿਆ ਜਾਵੇ। ਤੇ ਸਾਡਾ ਜਿਹੜਾ ਇਹ ਕੰਮ ਹੈ ਵੀ ਜਿਹੜਾ ਹੁਣ ਤੱਕ ਵਿਆਹ ਜਿੰਨੇ ਵੀ ਹੋਏ ਹਨ, ਉਹ ਪਿੰਡ ਵਿੱਚ ਨਹੀਂ ਰਹਿਣ ਦਿੱਤੇ ਜਾਣਗੇ। ਇਹ ਪੰਚਾਇਤ ਨੇ ਮਤਾ ਪਾਇਆ, ਸਾਰੇ ਨਗਰ ਨੇ ਮਤਾ ਪਾਇਆ ਹੈ। ਤੇ ਦੂਸਰਾ ਜਿਹੜਾ ਹੁਣ ਇਹ ਤੋਂ ਬਾਅਦ ਕੋਈ ਵਿਆਹ ਕਰਵਾਵੇਗਾ ਨਗਰ ਦੇ ਵਿੱਚ, ਉਹਦਾ ਪਰਿਵਾਰ ਵੀ ਨਹੀਂ ਰਵੇਗਾ, ਉਹ ਆਪ ਨਹੀਂ ਇੱਥੇ ਰਵੇਗਾ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨਾ। ਅਸੀਂ ਵੱਡੇ ਵੱਡੇ ਜਿਹੜੇ ਬੋਰਡ ਵੀ ਲਾ ਦਾਂਗੇ ਪਿੰਡ 'ਚ ਲਿਖ ਕੇ, ਘਰ ਘਰ ਜਾ ਕੇ ਸੱਦਾ ਵੀ ਦੇਵਾਂਗੇ, ਆਪਾਂ ਪ੍ਰਚਾਰ ਵੀ ਕਰਾਂਗੇ ਵੀ ਇਹ ਕੰਮ ਨਾ ਕਰੋ, ਆਪਣੇ ਧੀਆਂ ਭੈਣਾਂ ਧਿਆਨ ਰੱਖੋ, ਆਪਣੇ ਨਾਲੇ ਜਿਹੜੀਆਂ ਬੇਟੀਆਂ ਨਾਲ, ਬੱਚਿਆਂ ਦੇ ਨਾਲ ਨਾ ਕੋਈ ਜਿਹੜਾ ਸਮਾਂ ਬਿਤਾਇਆ ਕਰੋ ਜ਼ਰੂਰ। ਜਦੋਂ ਅਸੀਂ ਇੱਕ ਕਮਰੇ ਖੁੱਲ੍ਹੇ ਛੱਡ ਦਿੰਦੇ ਹਾਂ ਨਾ, ਉਦੋਂ ਫਿਰ ਇਹ ਕੰਮ ਵਿਗੜਦਾ ਹੈ। ਇਸ ਕਰਕੇ ਸਾਰੇ ਹੀ ਮੇਰੇ ਜਿੰਨੇ ਵੀ ਗੱਲ ਸੁਣ ਰਹੇ ਹਨ ਮੀਡੀਆ ਰਾਹੀਂ, ਆਪਣੇ ਬੱਚਿਆਂ ਦਾ ਕੁਝ ਸਮਾਂ ਰੱਖਿਆ ਕਰੋ। ਪਿਓਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਦਸਤਾਰ ਲਿਆਉਂਦੇ ਜੇ ਨਾ, ਜਾ ਕਰਕੇ ਆਪਣੀ ਧੀ ਨੂੰ ਫੜਾਇਆ ਕਰੋ ਕਿ ਪੁੱਤ ਇਹ ਤੇਰੇ ਕਰਕੇ ਹੀ, ਇਹ ਤੂੰ ਹੀ ਤੇਰੇ ਕਰਕੇ ਲੱਗਾ ਬੰਨ੍ਹਣ ਮੈਂ, ਤੇ ਇਹਦੀ ਰੰਗ ਜਿਹੜਾ ਤੂੰ ਇਹਦਾ ਗੂੜ੍ਹਾ ਰੱਖਣਾ ਈ, ਵੇਖੀਂ ਕਿਤੇ ਰੰਗ ਨਾ ਉਤਰਨਾ ਈ। ਇਹ ਬੇਨਤੀ ਜ਼ਰੂਰ ਆਪਣੇ ਜਿਹੜੇ ਪਿਓ ਆ ਨਾ, ਆਪਣੇ ਧੀਆਂ ਨੂੰ, ਬੱਚਿਆਂ ਨੂੰ ਜ਼ਰੂਰ ਕਰਿਆ ਕਰਨ ਕਿ ਸਾਡੀ ਇੱਜ਼ਤ ਪੱਤ ਧੀਏ ਤੂੰ ਆ ਤੇ ਤੂੰ ਰੱਖਣੀ ਆ। ਮੇਰੀ ਭੈਣਾਂ ਅੱਗੇ ਬੇਨਤੀ ਹੈ ਕਿ ਇਹ ਕਦਮ ਨਾ ਚੁੱਕਿਆ ਕਰੋ, ਬੜੀ ਬੇਇੱਜ਼ਤੀ, ਨਾ ਬੰਦਾ ਮਰਨ ਵਿੱਚ ਜੇ, ਨਾ ਬੰਦਾ ਜਿਊਣ ਦੇ ਵਿੱਚ ਜੇ। ਤੇ ਇਹ ਕਰਕੇ ਬੇਨਤੀ ਹੈ ਜੀ, ਸਾਡਾ ਜ਼ਰੂਰ ਪੰਚਾਇਤ ਨੂੰ ਬੇਨਤੀ ਹੈ ਕਿ ਸਾਥ ਦਿੱਤਾ ਜਾਵੇ। ਜਿਹੜੇ ਸਾਡੇ ਨਗਰ ਦੇ ਨੌਜਵਾਨ ਹੈ ਭਾਈ, ਕੋਈ ਗੁੱਸਾ ਨਾ ਕਰਿਓ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਆਉਣ ਵਾਲੀਆਂ ਨਸਲਾਂ ਕੀ ਕਹਿਣਗੀਆਂ ਸਾਨੂੰ ਕਿ ਸਾਡੇ ਪਿੰਡ 'ਚ ਆਹ ਕੰਮ ਹੁੰਦੇ ਰਹੇ ਹਨ, ਸਾਡੇ ਪਿੰਡ ਵਿੱਚ ਵਿਆਹ ਹੁੰਦੇ ਰਹੇ ਹਨ। ਇਹ ਸਾਡੇ ਨਗਰ ਨੇ ਨੌਜਵਾਨ ਬੇਨਤੀ ਹੈ ਕਿ ਇੱਜ਼ਤ ਦੀ, ਜਿਹੜੀ ਨਗਰ ਦੀ ਇੱਜ਼ਤ ਹੈ ਨਾ, ਇਹ ਤੁਹਾਡੇ ਹੱਥ ਵੱਸ ਹੈ, ਇਹ ਤੁਸੀਂ ਬਚਾਉਣੀ ਹੈ, ਤੁਸੀਂ ਬਣਾਉਣੀ ਹੈ। ਇਹ ਤਾਂ ਸਾਰੇ ਆਪਾਂ ਰਲ ਮਿਲ ਕੇ ਆਪਣੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੀਏ ਜੀ। ਵਾਹਿਗੁਰੂ।
ਅੱਜ ਮਿਤੀ ਕਿੰਨੀ? 7
ਅੱਜ 7 ਤਰੀਕ ਨੂੰ ਪਿੰਡ ਵਾਸੀਆਂ ਨੇ, ਪੰਚਾਇਤ ਨੇ, ਸਾਰਿਆਂ ਨੇ ਇਕੱਠਿਆਂ ਹੋ ਕੇ ਮਤਾ ਪਾਇਆ ਹੈ ਕਿ ਕੋਈ ਵੀ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਕੇ ਜੇ ਪਿੰਡ ਦੇ ਵਿੱਚ ਰਹਿੰਦਾ ਤੇ ਉਹਨਾਂ ਦੇ ਵਿਰੁੱਧ ਬਹੁਤ ਐਕਸ਼ਨ ਲਿਆ ਜਾਏਗਾ ਤੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਵੀ ਬਾਹਰ ਕੱਢਿਆ ਜਾਏਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਹਰਕਤ ਨਾ ਹੋਵੇ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਜੋ ਜਿਹੜੇ ਅਜਿਹੇ ਹਰਕਤਾਂ ਕਰਦੇ?
ਨੌਜਵਾਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਮਨੁੱਖ ਨੇ, ਪਰਮਾਤਮਾ ਨੇ ਦੋ ਚੀਜ਼ਾਂ ਬਣਾਈਆਂ, ਇੱਕ ਮੇਲ ਤੇ ਇੱਕ ਫੀਮੇਲ। ਮੇਲ ਦਾ ਮਤਲਬ ਹੈ ਕਿ ਫੀਮੇਲ ਦੀ ਰਾਖੀ ਕਰਨੀ। ਜੇ ਅਸੀਂ ਉਹਨਾਂ ਲੜਕੀਆਂ ਦੀ ਰਾਖੀ ਨਹੀਂ ਕਰ ਸਕਦੇ ਜਾਂ ਇਹਨਾਂ ਦੀ ਨਹੀਂ ਕਰ ਸਕਦੇ, ਮੈਂ ਉਹਨਾਂ ਜਵਾਨਾਂ ਨੂੰ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਆਪਣੇ ਆਪ ਨੂੰ ਸੁਧਾਰੋ ਤੇ ਇਸ ਕੰਮ ਦੇ ਵਿੱਚ ਨਾ ਪਾਓ, ਤਾਂ ਕਿ ਆਉਣ ਵਾਲੇ ਟਾਈਮ ਦੇ ਉੱਤੇ ਮੁਸ਼ਕਲ ਨਾ ਆਵੇ।
ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ ਜਿਹੜੇ ਇੱਥੇ ਪਿੰਡ ਦੇ ਪਿੰਡ 'ਚ ਵਿਆਹ ਕਰਾਉਣਗੇ ਜੀ।
ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ।
ਸਮਾਜਿਕ। ਹਾਂਜੀ।
ਅੱਜ 7 ਤਰੀਕ ਨੂੰ ਪਿੰਡ ਵਾਸੀਆਂ ਨੇ, ਪੰਚਾਇਤ ਨੇ, ਸਾਰਿਆਂ ਨੇ ਇਕੱਠਿਆਂ ਹੋ ਕੇ ਮਤਾ ਪਾਇਆ ਹੈ ਕਿ ਕੋਈ ਵੀ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਕੇ ਜੇ ਪਿੰਡ ਦੇ ਵਿੱਚ ਰਹਿੰਦਾ ਤੇ ਉਹਨਾਂ ਦੇ ਵਿਰੁੱਧ ਬਹੁਤ ਐਕਸ਼ਨ ਲਿਆ ਜਾਏਗਾ ਤੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਵੀ ਬਾਹਰ ਕੱਢਿਆ ਜਾਏਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਹਰਕਤ ਨਾ ਹੋਵੇ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਜੋ ਜਿਹੜੇ ਅਜਿਹੇ ਹਰਕਤਾਂ ਕਰਦੇ?
ਨੌਜਵਾਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਮਨੁੱਖ ਨੇ, ਪਰਮਾਤਮਾ ਨੇ ਦੋ ਚੀਜ਼ਾਂ ਬਣਾਈਆਂ, ਇੱਕ ਮੇਲ ਤੇ ਇੱਕ ਫੀਮੇਲ। ਮੇਲ ਦਾ ਮਤਲਬ ਹੈ ਕਿ ਫੀਮੇਲ ਦੀ ਰਾਖੀ ਕਰਨੀ। ਜੇ ਅਸੀਂ ਉਹਨਾਂ ਲੜਕੀਆਂ ਦੀ ਰਾਖੀ ਨਹੀਂ ਕਰ ਸਕਦੇ ਜਾਂ ਇਹਨਾਂ ਦੀ ਨਹੀਂ ਕਰ ਸਕਦੇ, ਮੈਂ ਉਹਨਾਂ ਜਵਾਨਾਂ ਨੂੰ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਆਪਣੇ ਆਪ ਨੂੰ ਸੁਧਾਰੋ ਤੇ ਇਸ ਕੰਮ ਦੇ ਵਿੱਚ ਨਾ ਪਾਓ, ਤਾਂ ਕਿ ਆਉਣ ਵਾਲੇ ਟਾਈਮ ਦੇ ਉੱਤੇ ਮੁਸ਼ਕਲ ਨਾ ਆਵੇ।
ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ ਜਿਹੜੇ ਇੱਥੇ ਪਿੰਡ ਦੇ ਪਿੰਡ 'ਚ ਵਿਆਹ ਕਰਾਉਣਗੇ ਜੀ।
ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ।
ਸਮਾਜਿਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੈਂ ਸਰਪੰਚ ਧਾਰੀਵਾਲ ਕਲੇਰ ਤੋਂ ਤੇ ਸਾਰੇ ਮਤਲਬ ਸਾਡੀ ਪੰਚਾਇਤ ਨਾਲ ਹੈ ਤੇ ਮਤਾ ਪਾਇਆ ਜੀ, ਜਿਹੜਾ ਪਿੰਡ ਵਿੱਚੋਂ ਲੜਕੀਆਂ ਦਾ ਵਿਆਹ ਹੋ ਰਿਹਾ ਪਰਿਵਾਰ ਦੇ ਪਿੰਡਾਂ ਵਿੱਚ ਹੀ, ਉਹਦੇ ਬਰਖਲਾਫ ਪਾਇਆ ਅਸੀਂ ਕਿ ਜਿਹੜਾ ਬੱਚਾ ਇਹੋ ਜਿਹਾ ਕੰਮ ਕਰੂਗਾ ਪਿੰਡ ਵਿੱਚ ਨਹੀਂ ਰਹੂਗਾ ਤੇ ਪੰਚਾਇਤ ਉਹਦੀ ਬਿਲਕੁਲ ਮਦਦ ਨਹੀਂ ਕਰੂਗੀ, ਨਾ ਕੋਈ ਜ਼ਮਾਨਤ ਕਰਾਉਣ ਜਾਊਗਾ। ਜੇ ਉਹਦੇ ਮਾਂ-ਬਾਪ ਵੀ ਉਹਦਾ ਸਾਥ ਦੇਣਗੇ ਤੇ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ। ਅਸੀਂ ਉਹਨਾਂ ਦਾ ਕੋਈ ਸਪੋਰਟ ਨਹੀਂ ਕਰਾਂਗੇ।
ਸਮਾਜਿਕ ਬਾਈਕਾਟ ਕੀਤਾ ਜਾਊਗਾ।
ਹਾਂ, ਸਮਾਜਿਕ ਬਾਈਕਾਟ ਕਰਾਂਗੇ ਉਹਦਾ।
ਹੋਰ ਕੋਈ ਘਟਨਾ ਵਾਪਰੀ ਜਾਈਏ ਤੇ ਪਿੰਡ ਵਿੱਚ ਤਾਂ ਹੀ ਕੋਈ ਇਹੋ ਜਿਹਾ ਐਕਸ਼ਨ ਲਿਆ ਗਿਆ?
ਹਾਂ ਹਾਂ, ਇਹ ਪਿੰਡ ਵਿੱਚ ਕਾਫੀ ਘਟਨਾ ਵਾਪਰ ਚੁੱਕੀਆਂ ਤੇ ਇਸ ਕਰਕੇ ਹੀ ਇਹ ਮਤਾ ਪਾਇਆ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ ਤੇ ਨੌਜਵਾਨਾਂ ਨੂੰ?
ਹਾਂ, ਅਸੀਂ ਅਪੀਲ ਕਰਾਂਗੇ ਵੀ ਬੱਚੇ ਇਸ ਕੰਮ ਤੋਂ ਹਟ ਕੇ, ਨਸ਼ਿਆਂ ਤੋਂ ਹਟ ਕੇ ਤੇ ਸਹੀ ਰਸਤੇ ਤੇ ਆਉਣ ਤੇ ਸਾਰੇ ਪਰਿਵਾਰ ਦੀ ਬਦਨਾਮੀ ਇਸ ਚੀਜ਼ ਵਿੱਚ, ਜਦੋਂ ਇਹ ਕੰਮ ਪਿੰਡ ਵਿੱਚ ਹੁੰਦਾ ਸਾਰੇ ਪਿੰਡ ਦੀ ਬਦਨਾਮੀ ਹੈ। ਅਸੀਂ ਸਹੀ ਕੰਮ ਕਰੀਏ ਜਿਹੜੇ ਪਿੰਡ ਦੇ ਭਲੇ ਵਾਸਤੇ। ਹਾਂਜੀ।